ਸਰਕਾਰ ਨਾਲ ਗੱਲ ਕਰਨ ਵਾਸਤੇ ਇਹਨਾਂ ਦੀਆਂ ਮੀਟਿੰਗਾਂ, ਭੰਗੂ ਸਾਹਿਬ ਹੋਰੀ ਖੁਦ ਮੀਟਿੰਗਾਂ 'ਚ ਬੈਠਦੇ ਰਹੇ। ਇਹਨਾਂ ਨੇ ਕਦੀ ਜ਼ਿੰਦਗੀ ਵਿੱਚ ਮੁੱਖ ਮੰਤਰੀ ਨਾਲ ਬੈ- ਬੈਠਣ ਜੋਗਾ ਇਹਨਾਂ ਕੋਲ ਪਾਵਰ ਹੈਗੀ ਸੀਗੀ? ਕਦੀ ਇਹ ਦਿੱਲੀ ਦੇ ਮੰਤਰੀਆਂ ਕੋਲ ਬੈਠ ਕੇ ਗੱਲ ਕਰਨ ਦੀ ਕੋਈ ਪਾਵਰ ਹੈਗੀ ਸੀ? ਇਹ ਡੱਲੇਵਾਲ ਦੀ ਬਦੌਲਤ ਸੀ। ਇਹਨਾਂ ਨੂੰ ਤਾਂ ਉਸ ਬੰਦੇ ਦਾ, ਅੱਜ ਮੈਂ ਜੇ ਇੱਥੇ ਬੈਠਾ ਹੋਇਆ ਨਾ ਤੇ ਉਸ ਬੰਦੇ ਦਾ ਸ਼ੁਕਰਾਨਾ ਕਰਦਾ ਵੀ ਸਾਨੂੰ ਇੱਥੇ ਬੈ- ਬੈਠਣ ਜੋਗੇ ਉਹਨੇ ਕੀਤਾ।
ਦੋਸਤੋ, ਤੁਸੀਂ ਦੇਖ ਰਹੇ ਹੋ The Postmail ਤੇ ਮੈਂ ਸੱਚਵੀਰ ਸਿੰਘ। ਅੱਜ ਆਪਾਂ ਗੱਲ ਕਰਾਂਗੇ ਜਿਹੜੇ ਪੰਜਾਬ ਦੇ ਵਿੱਚ ਧਰਨੇ ਲੱਗੇ ਸੀ, ਕਿਸਾਨ ਯੂਨੀਅਨਾਂ ਵੱਲੋਂ ਧਰਨੇ ਲਗਾਏ ਗਏ ਸੀ, ਉਹਦੇ ਵਿੱਚੋਂ ਇੱਕ ਜਿਹੜਾ ਧਰਨਾ ਚੱਲਦਾ ਰਿਹਾ ਖਨੌਰੀ ਬਾਰਡਰ 'ਤੇ ਅਤੇ ਸ਼ੰਭੂ ਬਾਰਡਰ 'ਤੇ, ਜਿਹੜਾ ਹੁਣ ਕਾਫੀ ਟਾਈਮ ਹੈ ਜਿਹੜਾ ਉਹ ਧਰਨਾ ਜਿਹੜਾ ਕਿਸਾਨ ਯੂਨੀਅਨ ਜਿਹੜਾ ਵੱਲੋਂ ਲਗਾਇਆ ਸੀ, ਸੰਯੁਕਤ ਮੋਰਚਾ ਗੈਰ ਸਰਕਾਰ ਜਿਹੜਾ ਉਹ ਸੀਗਾ, ਉਹਦੇ ਵੱਲੋਂ ਲਗਾਇਆ ਗਿਆ ਸੀ।
ਗਿਆਰਾਂ।
ਜਿਹੜੇ ਧਰਨੇ ਲਗਾਏ ਗਏ ਸੀ, ਉਹਦੇ ਵਿੱਚੋਂ ਕੁਛ ਆਗੂਆਂ ਵੱਲੋਂ ਜਿਹੜਾ ਉਹਨਾਂ ਧਰਨਿਆਂ 'ਤੇ ਸਵਾਲ ਉਠਾਏ ਜਾ ਰਹੇ ਹੈ ਕਿ ਧਰਨਿਆਂ ਦੇ ਵਿੱਚੋਂ ਜਿਹੜੇ ਬਹੁਤ ਜ਼ਿਆਦਾ ਪੈਸੇ ਜਿਹੜੇ ਉਹ ਖਾਧੇ ਗਏ ਆ। ਜਿਹੜਾ ਡੱਲੇ ਸਾਹਿਬ 'ਤੇ ਵੀ ਜਿਹੜਾ ਇਲਜ਼ਾਮ ਲਗਾਏ ਗਏ ਆ, ਉਹਨਾਂ ਦੇ ਸਾਥੀਆਂ 'ਤੇ ਵੀ ਜਿਹੜੇ ਇਲਜ਼ਾਮ ਹੈ ਜਿਹੜੇ ਉਹ ਭੰਗੂ, ਦਵਿੰਦਰ ਸਿੰਘ ਭੰਗੂ ਵੱਲੋਂ ਅੱਜ ਜਿਹੜਾ ਉਹ ਇਲਜ਼ਾਮ ਲਗਾਇਆ ਗਿਆ। ਅੱਜ ਆਪਾਂ ਗੱਲਬਾਤ ਕਰਾਂਗੇ ਅਬੋਹਰ ਬਲਾਕ ਪ੍ਰਧਾਨ ਜਗਜੀਤ ਸਿੰਘ ਸੰਧੂ ਜੀ ਨਾਲ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ The Postmail 'ਤੇ। ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜਿਹੜੇ ਅੱਜ ਦਵ- ਲੱਗ ਰਹੇ ਆ ਇਲਜ਼ਾਮ ਤੁਹਾਡੇ 'ਤੇ ਜਾਂ ਤੁਹਾਡੇ ਸਾਥੀਆਂ 'ਤੇ ਕਿ ਉਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਪੈਸਾ ਉਹ ਖਾਧਾ ਹੈ?
ਤੁਹਾਡਾ ਵੀ ਬਹੁਤ ਬਹੁਤ ਧੰਨ ਧੰਨਵਾਦ। ਦੇਖੋ ਜੀ, ਜਦੋਂ ਲੰਮਾ ਚਿਰ ਧਰਨੇ ਚੱਲਦੇ ਹੁੰਦੇ ਆ, ਧਰਨੇ ਦੇ ਮੋਢੀ ਜਿਹੜੇ ਸੀਗੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸੀਗੇ। ਇੱਕ ਸਮਾਂ ਇਹ ਹਾਲਾਤਾਂ ਵਿੱਚੋਂ ਗੁਜ਼ਰ ਰਹੇ ਸੀ ਉਸ ਟਾਈਮ। ਪਹਿਲੀ ਗੱਲ ਤਾਂ ਵੀ ਜਿਹਦੇ ਆਪਾਂ ਸਟਾਰਟਿੰਗ ਕਰੀਏ ਤਾਂ ਜਿੱਥੋਂ ਧਰਨਾ ਸਟਾਰਟ ਹੁੰਦਾ, ਜੇ ਸਟਾਰਟ ਕਰੀਏ ਤੇ ਇਹ ਧਰਨਾ ਜਦੋਂ ਡੱਲੇਵਾਲ ਸਾਹਿਬ ਹਰਾਂ ਤੇ ਆਪਣੀਆਂ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਨੇ ਸਾਂਝਾ ਤੌਰ ਤੇ ਸਟਾਰਟ ਕੀਤਾ। ਇਹ ਇੱਕ ਕਿਸਾਨਾਂ ਵਾਸਤੇ ਉਹ ਧਰਨਾ ਸੀ ਜਿਨ੍ਹਾਂ ਜਿਹੜੇ ਧਰਨੇ ਨੇ ਕਿਸਾਨਾਂ ਦੀਆਂ ਮੰਗਾਂ ਜਿਹੜੇ ਦਿੱਲੀ ਦੇ ਗਲਿਆਰਿਆਂ ਦੇ ਵਿੱਚ, ਜਿਹੜੇ ਦਿੱਲੀ ਦੀ ਲੋਕ ਸਭਾ ਦੇ ਵਿੱਚ ਗੂੰਜੀਆਂ, ਜਿੱਥੇ ਆਪੋਜੀਸ਼ਨ ਦੇ ਲੀਡਰ ਨੇ ਉੱਠ ਕੇ ਕਿਸਾਨੀ ਦੇ ਮੁੱਦਿਆਂ ਤੇ ਗੱਲ ਕੀਤੀ ਤੇ ਜਿਹੜੀ ਇਸ ਸਮੇਂ ਦੀ ਸਰਕਾਰ ਆ ਉਹ ਕਿਸਾਨ ਦੇ ਮੁੱਦਿਆਂ ਤੇ ਸਰਕਾਰ ਬਣੀ। ਇਹ ਇੱਕ ਇਤਿਹਾਸਿਕ ਅੰਦੋਲਨ ਸੀ ਜਿਹਨੇ ਕਦੀ ਵੀ ਕਿਸਾਨਾਂ ਦੀ ਜਿਹੜੀ ਗੱਲ ਨਹੀਂ ਹੁੰਦੀ ਸੀ, ਇਸ ਅੰਦੋਲਨ ਨੇ ਜਿਹੜਾ ਲੋਕ ਸਭਾ ਵਿੱਚ ਗੱਲ ਕੀਤੀ। ਜਦੋਂ ਉਹ ਅੰਦੋਲਨ ਵਿੱਚ ਅੰਦੋਲਨ ਲੜਦੇ ਰਹੇ, ਦੁਬਾਰਾ ਬੀਜੇਪੀ ਦੀ ਸਰਕਾਰ ਆ ਗਈ ਤੇ ਆਪੋਜੀਸ਼ਨ ਨੂੰ ਐਡੀ ਸਟਰੋਂਗ ਕੀਤਾ, ਉਹ ਵੀ ਇਸ ਧਰਨੇ ਦੀ ਦੇਣ ਸੀ। ਨਹੀਂ ਤਾਂ ਤੁਸੀਂ ਪਿਛਲੇ ਗੇੜੇ ਦੇਖ ਰਹੇ ਕੀ ਹਾਲਾਤ ਹੋਏ ਸੀ, ਬੀਜੇਪੀ ਚਾਰ ਸੌ ਪਾਰ ਦੀਆਂ ਗੱਲਾਂ ਕਰਦੀ ਸੀ, ਆਪੋਜੀਸ਼ਨ ਨੂੰ ਬਾਹਰ ਕੱਢਣ ਦੀਆਂ ਗੱਲਾਂ ਕਰਦੀ ਸੀ। ਉਹ ਵੀ ਡੱਲੇਵਾਲ ਦੀ ਬਦੌਲਤ ਕਰਕੇ ਜਿਹੜਾ ਕਿ ਵਾਪਸ ਅਸੀਂ ਪਰਤੇ। ਜਦੋਂ ਵਾਪਸ ਪਰਤੇ, ਜਿਹੜੇ ਲੋਕ ਅੱਜ ਗੱਲਾਂ ਕਰ ਰਹੇ ਨੇ, ਇਹਨਾਂ ਲੋਕਾਂ ਦਾ ਧਰਨੇ ਦੇ ਵਿੱਚ ਵਜੂਦ ਕੀ ਸੀ? ਫਿਰ ਜਿਹੜੇ ਭੰਗੂ ਹਰੀ ਅੱਜ ਗੱਲਾਂ ਕਰਦੇ ਆ, ਬੰਦਾ ਤੇ ਇਹਨਾਂ ਕੋਲ ਇੱਕ ਨਹੀਂ ਸੀ ਹੁੰਦਾ।
ਰੱਬ ਤੁਹਾਡਾ, ਟਰਾਲੀ ਇਹਨਾਂ ਕੋਲ ਇੱਕ ਸੀਗੀ ਤੇ ਰੱਬ ਤੁਹਾਡਾ ਭਲਾ ਕਰੇ, ਫਿਰ ਵੀ ਡੱਲੇਵਾਲ ਸਾਹਿਬ ਦਾ ਮੈਂ ਨਾ ਐਡਾ ਸੁਭਾਅ ਸ਼ਾਂਤ ਤੇ ਵਧੀਆ, ਲੋਕਾਂ ਨੂੰ ਇੱਜ਼ਤ ਦੇਣ ਵਾਲਾ, ਜਿਹੜੇ ਬੰਦਿਆਂ ਕੋਲ ਦਸ ਦਸ ਬੰਦੇ ਨਹੀਂ ਸੀ ਉਹਨਾਂ ਨੂੰ ਧਰਨੇ ਦੇ ਮੋਢੀ ਬਣਾ ਕੇ ਰੱਖਿਆ। ਇਸ ਬੰਦੇ ਦੇ ਤੁਸੀਂ ਜਦੋਂ ਸਿਖਰਾਂ ਤੇ ਡੱਲੇਵਾਲ ਸਾਹਿਬ ਹੋਰੀ ਮਰਨ ਵਰਤ ਤੇ ਬੈਠਦੇ ਆ, ਅੰਦੋਲਨ ਇੱਕ ਵਰਲਡ ਦੇ ਵਿੱਚ ਸਿਖਰਾਂ ਤੇ ਚੜ੍ਹਦਾ, ਪੀਕ ਤੇ ਅੰਦੋਲਨ ਜਾਂਦਾ, ਤੇ ਪੀਕ ਦੇ ਅੰਦੋਲਨ ਦੇ ਵਿੱਚ ਮੁੱਖ ਭੂਮਿਕਾ ਰਹੀ ਕਿੰਦੀ ਹੈ? ਜਿੰਨੇ ਮੀਡੀਆ ਦੇ ਵਿੱਚ ਕਾਨਫਰੰਸਾਂ ਹੋਈਆਂ ਨੇ ਉਹਨਾਂ ਵਿੱਚ ਭੰਗੂ ਸਾਹਿਬ ਹਰੀ ਫਰੰਟ ਤੇ ਬੈਠੇ ਹੁੰਦੇ ਸੀ, ਭੰਗੂ ਸਾਹਿਬ ਹਰੀ ਆਪ ਬੋਲਦੇ ਸੀ। ਜੇ ਉਸ ਟਾਈਮ ਭੰਗੂ ਹਰਾ ਭੰਗੂ ਸਾਹਿਬ ਹਰਾਂ ਨੂੰ ਸੀ ਵੀ ਪੈਸਾ ਆ ਰਿਹਾ, ਪੈਸਾ ਜਾ ਰਿਹਾ, ਤੁਹਾਡੇ ਹੱਥੀਂ ਨਹੀਂ ਆ ਰਿਹਾ, ਤੇ ਤੁਸੀਂ ਉਦਣ ਕਿਉਂ ਨਹੀਂ ਬੋਲੇ? ਸਵਾਲ ਤਾਂ ਬਣਦਾ, ਮੈਂ ਜਥੇਬੰਦੀ ਵਿੱਚ ਹਾਂ, ਅੱਜ ਡੱਲੇਵਾਲ ਸਾਹਿਬ ਕੋਈ ਗਲਤ ਕਰਦਾ ਅੱਜ ਬੋਲਾਂ, ਇਹ ਨਹੀਂ ਮੈਂ ਜਥੇਬੰਦੀ ਛੱਡ ਕੇ ਬਾਅਦ ਦੇ ਵਿੱਚ ਬੋਲੀ ਜਾਵਾਂ। ਗੱਲ ਇਹ ਆ, ਇਹ ਜਿਹੜੇ ਬੰਦੇ ਆ ਇਹਨਾਂ ਦੇ ਦਿਲ ਵਿੱਚ ਖੋਟ ਆ। ਇਹ ਬੰਦਿਆਂ ਦੀ ਜਦੋਂ ਇਹਨਾਂ ਨੇ ਦੇਖ ਲਿਆ ਵੀ ਸਾਰੇ ਹਾਲਾਤ ਜਿਹੜੇ ਨੇ ਇਕੱਠ ਕਰਨਾ, ਸਿੱਧੂਪੁਰ ਸਿੱਧੂਪੁਰ ਹੁੰਦੀ ਰਹੀ, ਚਾਰ ਚਫੇਰੇ ਜਥੇਬੰਦੀ ਸਿੱਧੂਪੁਰ, ਡੱਲੇਵਾਲ ਸਾਹਿਬ ਦਾ ਜਿਹੜਾ ਡੱਲੇਵਾਲ ਸਾਹਿਬ ਨੇ ਸੰਘਰਸ਼ ਕੀਤਾ, ਜੇ ਉਹਨੂੰ ਵੇਖੀਏ ਤੇ ਪੰਜਾਬ ਦੇ ਵਿੱਚ ਟੌਪ ਵਾਲਾ ਸੰਘਰਸ਼ ਜੇ ਆਪਾਂ ਮਰਨ ਵਰਤ ਨੂੰ ਦੇਖੀਏ, ਲੋਕਾਂ ਲਈ ਜੇ ਦੁਨੀਆ ਲਈ ਕੀਤਾ ਤੇ ਕਿਸਾਨੀ ਦਾ ਜੇ ਮਸੀਹਾ ਦੇਖੀਏ ਤੇ ਡੱਲੇਵਾਲ ਸਾਹਿਬ ਨੂੰ ਵਰਲਡ ਨੇ ਮੰਨ ਲਿਆ। ਇਹਨਾਂ ਹਾਲਾਤਾਂ ਵਿੱਚ ਵੇਖਦੇ ਇਹ ਜਿਹੜੇ ਛੋਟੇ ਜਿਨ੍ਹਾਂ ਨੂੰ ਕੋਈ ਜਾਣਦਾ ਹੀ, ਭੰਗੂ ਸਾਹਿਬ ਨੂੰ ਇਸ ਅੰਦੋਲਨ ਤੋਂ ਪਹਿਲਾਂ ਕੌਣ ਜਾਣਦਾ ਸੀ? ਕਿੰਨੇ ਲੀਡਰ ਜਿਨ੍ਹਾਂ ਦਾ ਨਾਂ ਦਾ ਹੀ ਨਹੀਂ ਸੀ ਪਤਾ ਪਤਾ ਇਸ ਅੰਦੋਲਨ ਤੋਂ, ਇਹ ਜੇ ਅੱਜ ਮੀਡੀਆ ਦੇ ਸਾਹਮਣੇ ਬੈਠਣ ਜੋਗੇ ਆ ਡੱਲੇਵਾਲ ਦੀ ਬਦੌਲਤ ਤੇ ਬੈਠੇ ਆ। ਇਹਨਾਂ ਨੂੰ ਤਾਂ ਸ਼ੁਕਰਗੁਜ਼ਾਰ ਕਰਨਾ ਚਾਹੀਦਾ ਸੀ ਵੀ ਉਸ ਅੰਦੋਲਨ ਦੇ ਤੁਹਾਨੂੰ ਚਿਹਰੇ ਬਣਾ ਦਿੱਤਾ, ਨਹੀਂ ਤੇ ਤੁਹਾਡੇ ਕੋਲ ਮੀਡੀਆ ਦੇ ਵਿੱਚ ਬਹਿਣ ਲਈ ਤੁਹਾਡੇ ਕੋਲ ਹੈ ਕੀ ਸੀਗਾ? ਸਰਕਾਰ ਨਾਲ ਗੱਲ ਕਰਨ ਵਾਸਤੇ ਇਹਨਾਂ ਦੀਆਂ ਮੀਟਿੰਗਾਂ, ਭੰਗੂ ਸਾਹਿਬ ਹੋਰੀ ਖੁਦ ਮੀਟਿੰਗਾਂ 'ਚ ਬੈਠਦੇ ਰਹੇ। ਇਹਨਾਂ ਨੇ ਕਦੀ ਜ਼ਿੰਦਗੀ ਵਿੱਚ ਮੁੱਖ ਮੰਤਰੀ ਨਾਲ ਬੈ- ਬੈਠਣ ਜੋਗਾ ਇਹਨਾਂ ਕੋਲ ਪਾਵਰ ਹੈਗੀ ਸੀਗੀ? ਕਦੀ ਇਹ ਦਿੱਲੀ ਦੇ ਮੰਤਰੀਆਂ ਕੋਲ ਬੈਠ ਕੇ ਗੱਲ ਕਰਨ ਦੀ ਕੋਈ ਪਾਵਰ ਹੈਗੀ ਸੀ? ਇਹ ਡੱਲੇਵਾਲ ਦੀ ਬਦੌਲਤ ਸੀ। ਇਹਨਾਂ ਨੂੰ ਤਾਂ ਉਸ ਬੰਦੇ ਦਾ, ਅੱਜ ਮੈਂ ਜੇ ਇੱਥੇ ਬੈਠਾ ਹੋਇਆ ਨਾ ਤੇ ਉਸ ਬੰਦੇ ਦਾ ਸ਼ੁਕਰਾਨਾ ਕਰਦਾ ਵੀ ਸਾਨੂੰ ਇੱਥੇ ਬੈ- ਬੈਠਣ ਜੋਗੇ ਉਹਨੇ ਕੀਤਾ। ਪਰ ਜਿਹੜੇ ਇਹ ਲੋਕ ਗੱਲਾਂ ਕਰਦੇ ਨੇ, ਇਹ ਇਸ ਟਾਈਮ ਇਹ ਸਰਕਾਰ ਦੇ ਟੂਲ ਬਣੇ ਹੋਏ ਆ, ਸਰਕਾਰ ਨਾਲ ਸੈਟਿੰਗ ਕਰਕੇ ਡੱਲੇਵਾਲ ਨੂੰ ਬਦਨਾਮ ਕਰਨ ਦੇ ਮਾਰੇ ਬੋਲ ਰਿਹਾ, ਕਿਉਂਕਿ ਡੱਲੇਵਾਲ ਨੇ ਜਿਸ ਦਿਨ ਸਰਕਾਰ ਅ, ਇੱਕ ਪੱਤਰਕਾਰਾਂ ਨੇ ਸਵਾਲ ਪੁੱਛਿਆ ਸੀ ਵੀ ਤੁਹਾਡੀ ਪਿੱਠ ਪਿੱਛੇ ਨੇ ਛੁਰਾ ਮਾਰਿਆ, ਕਿ ਤੁਸੀਂ ਨਾਲ ਲੈ ਕੇ ਜਾਓਗੇ? ਉਦੋਂ ਪਹਿਲਾਂ ਭਗਵੰਤ ਮਾਨ ਦਾ ਇੱਕ ਅ, ਅ, ਜਵਾਬ ਆਇਆ ਸੀਗਾ ਤੇ ਉਹਦੇ ਵਿੱਚ ਉਹਨੇ ਕਿਹਾ ਸੀਗਾ ਵੀ ਅਸੀਂ ਕਿਸਾਨਾਂ ਦੇ ਅੱਗੇ ਲਾ ਕੇ ਸੈਂਟਰ ਸਰਕਾਰ ਨਾਲ ਮੀਟਿੰਗ ਕਰਾਵਾਂਗੇ, ਹੁਣ ਜਿਹੜੀ ਸਾਡੀ ਮੀਟਿੰਗ ਹੋਣੀ ਸੀ। ਪਰ ਡੱਲੇਵਾਲ ਸਾਹਿਬ ਨੇ ਕਹਿ ਦਿੱਤਾ ਸੀ ਵੀ ਸਾਨੂੰ ਇਹ ਇਹ- ਇਹ ਮੁੱਖ ਮੰਤਰੀ ਆਪਣਾ ਪੰਜਾਬ ਸੰਭਾਲੇ, ਅਸੀਂ ਕਿਸਾਨਾਂ ਦੇ ਮੁੱਦੇ ਉਠਾਉਣੇ, ਸਾਨੂੰ ਕਿਸਾਨਾਂ ਦੇ ਮੁੱਦਿਆਂ ਦਾ ਪਤਾ, ਅਸੀਂ ਆਪੇ ਸੈਂਟਰ ਨਾਲ ਗੱਲ ਕਰ ਲਾਂਗੇ। ਉਸ ਦਿਨ ਤੋਂ ਕਿਉਂ ਬਿਆਨ ਬਿਆਨ ਆਉਣ ਲੱਗੇ? ਉਸ ਦਿਨ ਤੋਂ ਹੀ ਸਾਰੇ ਲੀਡਰ ਕਿਉਂ ਉੱਠੇ? ਜਦੋਂ ਅ, ਉਦੋਂ ਪਹਿਲਾਂ ਤਾਂ ਪੰਦਰਾਂ ਦਿਨ ਹੋ ਗਏ ਸੀਗੇ ਇਹ ਉੱਥੋਂ ਅੰਦੋਲਨ ਚੱਕੇ ਨੂੰ, ਉਦਣ ਵੀ ਬਿਆਨ ਦੇ ਸ ਫਿਰ ਜਦੋਂ ਜੇਲ੍ਹਾਂ ਵਿੱਚ ਜਾਂਦੇ ਆ, ਜਾਂ ਤਾਂ ਪੰਧੇਰ ਸਾਹਿਬ ਵਾਰੀ ਗਏ ਜਾਂ ਸਿੱਧੂਪੁਰ ਜਥੇਬੰਦੀ ਦੇ ਸਾਰੇ ਵਰਕਰ ਗਏ। ਜਿਹੜੇ ਬੰਦੇ ਅੱਜ ਗੱਲਾਂ ਕਰਦੇ, ਇਹਨਾਂ ਵਿੱਚੋਂ ਕਿੰਨੇ ਗਏ, ਕਿੱਥੇ ਕਿੱਥੇ ਬੈਠੇ ਸੀ? ਸਵਾਲ ਤਾਂ ਇਹਨਾਂ ਤੇ ਬਣਦਾ ਨਾ ਵੀ ਜਦੋਂ ਤੁਹਾਡੀ ਲੜਾਈ ਜੰਗ ਲੱਗੀ ਖੜੀ ਹੈ, ਤੁਹਾਡੇ ਜੰਗ ਦੇ ਮੈਦਾਨ ਦੇ ਵਿੱਚ ਜਰਨੈਲ ਲੜਦੇ ਪਏ ਨੇ, ਤੁਹਾਡਾ ਬੁੱਢਾ ਜਰਨੈਲ ਜਿਹੜਾ ਹੈਗਾ ਇੱਕ ਸੌ ਤੇ ਬੱਤੀ ਦਿਨਾਂ ਦਾ ਭੁੱਖਾ ਪਿਆਸਾ ਤੁਹਾਡੇ ਵਾਸਤੇ ਲੜ ਰਿਹਾ, ਤੇ ਤੁਸੀਂ ਜੰਗ ਦਾ ਮੈਦਾਨ ਛੱਡ ਕੇ ਘਰਾਂ ਦੇ ਵਿੱਚ ਬੈਠੇ ਹੋ, ਰਜਾਈਆਂ 'ਚ ਬੈਠੇ ਹੋਏ ਹੋ। ਸਵਾਲ ਤਾਂ ਪਬਲਿਕ ਦੇ ਉਹਨਾਂ ਨੂੰ ਬਣਦੇ ਆ, ਨਾ ਕਿ ਡੱਲੇਵਾਲ ਨੂੰ ਬਣਦੇ। ਹੁਣ ਸਰਕਾਰ ਦੇ ਪਿੱਛੇ ਲੱਗ ਕੇ ਵੀ ਡੱਲੇਵਾਲ ਜਥੇਬੰਦੀ ਨੂੰ ਬਦਨਾਮ ਕਰਨ ਦਾ ਕਾਰਨ ਬਣਿਆ ਖੜਾ।
ਇੱਕ ਸੰਯੁਕਤ ਮੋਰਚਾ ਜਿਹੜਾ ਜੀ, ਉਹ ਗੈ ਗੈਰ ਰਾਜਨੀਤਿਕ ਮੋਰਚਾ ਜਿਹੜਾ, ਉਹ ਕਹਿੰਦੇ ਕਮਜ਼ੋਰ ਹੋ ਗਿਆ, ਜਿਹੜਾ ਲੋਕ ਛੱਡ ਕੇ ਚਲੇ ਗਏ, ਕਿ ਵਾਕਈ ਉਹਨਾਂ ਨਾਲ ਫਰਕ ਪਿਆ ਕਿ ਨਹੀਂ ਪਿਆ ਜੀ?
ਨਹੀਂ, ਗੱਲ ਇੱਦਾਂ ਹੈ ਵੀ ਲੜਾਈ ਤਾਂ ਚਲੋ ਸਰਕਾਰ ਵੱਡੀ ਹੁੰਦੀ ਹੈ, ਜਦੋਂ ਉਹਦੇ ਨਾਲ ਲੜਨਾ ਇਕੱਠ ਚਾਹੀਦਾ, ਪਰ ਜਿਹੜੇ ਲੋਕਾਂ ਦੀ ਜਿਹੜੇ ਲੋਕ ਅੱਜ ਸਵਾਲ ਛੱਡ ਕੇ ਛੱਡ ਕੇ ਜਾ ਰਹੇ ਨੇ, ਉਹਨਾਂ ਨੂੰ ਆਪਦੀ ਪੀੜ੍ਹੀ ਥੱਲੇ ਸੋਟਾ ਮਾਰਨਾ, ਉਹਨਾਂ ਦਾ ਕੈਡਰ ਕਿੱਡਾ, ਉਹਨਾਂ ਨੂੰ ਜਾਣਦੇ ਅੱਜ ਤੋਂ ਪਹਿਲਾਂ ਕੌਣ ਸੀ? ਇਹਨਾਂ ਦੇ ਲੋਕਾਂ ਨਾਲ ਕੋਈ ਆਉਣ ਜਾਣ ਨਾਲ ਫਰਕ ਨਹੀਂ ਪੈਂਦਾ ਜਥੇਬੰਦੀਆਂ ਦੇ। ਲੜਨ ਵਾਲੇ ਲੋਕ ਪਿੰਡਾਂ ਵਿੱਚ ਬੈਠੇ ਨੇ, ਜਿਨ੍ਹਾਂ ਦੀਆਂ ਮੰਗਾਂ ਨੇ, ਉਸ ਮੰਗਾਂ 'ਤੇ ਲੜਨਾ, ਉਸ ਮੰਗਾਂ 'ਤੇ ਹੀ ਜਿਹੜਾ ਡੱਲੇਵਾਲ ਸਾਹਿਬ ਲੜ ਰਿਹਾ ਤੇ ਸਿੱਧੂਪੁਰ ਜਥੇਬੰਦੀ ਉਸ ਮੰਗਾਂ 'ਤੇ ਪਹਿਰਾ ਦੇਵੇਗੀ। ਜਿਹੜੀ ਵੱਡੀਆਂ ਮੰਗਾਂ ਸਾਡੀਆਂ ਸੀਗੀਆਂ, ਜਿਹਦੇ ਵਿੱਚ ਕ ਕਰਜ਼ਾ ਮੁਕਤੀ ਸੀਗੀ, ਜਿਹਦੇ ਵਿੱਚ ਸਵਾਮੀਨਾਥਨ ਦੀ ਰਿਪੋਰਟ ਸੀਗੀ, ਜਿਹਦੇ ਵਿੱਚ ਸਾਡੀ ਐਮ ਐਸ ਪੀ ਗਰੰਟੀ ਦੇ ਕਾਨੂੰਨ ਦਾ ਕਾਨੂੰਨ ਦਾ ਸੀ, ਜਿਹਦੇ ਵਿੱਚ ਮਜ਼ਦੂਰਾਂ ਦੀਆਂ ਮੰਗਾਂ ਸੀ, ਉੱਥੇ ਅਸੀਂ ਅੱਜ ਵੀ ਸਟੈਂਡ ਕਰਦੇ ਹਾਂ। ਅੱਜ ਵੀ ਸਾਡਾ ਅੰਦੋਲਨ ਚੱਲੀ ਜਾ ਰਿਹਾ, ਕਿਸੇ ਨਾ ਕਿਸੇ ਰੂਪ ਦੇ ਵਿੱਚ ਅਸੀਂ ਸੈਂਟਰ 'ਤੇ ਦਬਾਅ ਬਣਾਉਂਦੇ ਪਏ, ਚਾਹੇ ਡੱਲੇਵਾਲ ਸਾਹਿਬ ਨੂੰ ਯੂਪੀ ਜਾਣਾ ਪਵੇ ਜਾਂ ਕਿਤੇ ਵੀ ਵੱਡੀਆਂ ਕਾਨਫਰੰਸਾਂ ਕਰਨੀਆਂ ਪਏ। ਲੜਾਈ ਸਾਡੀ ਚਾਲੂ ਹੈ, ਲੜਦੇ ਰਵਾਂਗੇ। ਪਰ ਛੋਟੇ ਮੋਟੇ ਬੰਦੇ ਜੇ ਆਉਂਦੇ ਜਾਂਦੇ ਨੇ ਤਾਂ ਫਰਕ ਨਹੀਂ ਪੈਂਦਾ, ਜੇ ਆ ਜਾਂਦੇ ਨੇ ਤਾਂ ਫਰਕ ਨਹੀਂ ਪੈਂਦਾ, ਜੇ ਚਲੇ ਜਾਂਦੇ ਤਾਂ ਫਰਕ ਨਹੀਂ ਪੈਂਦਾ।